ਜਿਹੜਾ ਸੁੱਖਣ ਵਾਲੇ ਮਰਡਰ ਜਿਹੜਾ 28 29 ਰਾਤ ਨੂੰ ਹੋਇਆ ਸੀ, ਉਸ ਦੇ ਵਿੱਚ ਅਸੀਂ ਇਸ ਤੋਂ ਪਹਿਲਾਂ ਤਿੰਨ ਅਕਿਊਜ਼ਡ ਅਰੈਸਟ ਕਰ ਲਏ ਸੀ। ਮੇਨ ਅਕਿਊਜ਼ਡ ਜਿਹੜੀ ਰੁਪਿੰਦਰ ਕੌਰ ਸੀ, ਜਿਹੜੀ ਗੁਰਵਿੰਦਰ ਸਿੰਘ ਦੀ ਪਤਨੀ ਸੀ, ਦੂਸਰਾ ਹਰਕਮਲਪ੍ਰੀਤ ਤੇ ਤੀਸਰਾ ਵਿਸ਼ਵਜੀਤ। ਇਹ ਤਿੰਨ ਅਕਿਊਜ਼ਡ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜ ਚੁੱਕੇ ਸਾਂ, ਜਿਸ ਦੇ ਵਿੱਚ ਸਾਡੀ ਜਿਹੜੀ ਇਸ ਮੁਕੱਦਮੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਸੀ। ਇਸ ਦੇ ਵਿੱਚ ਇੱਕ ਨਾਮ ਸਾਹਮਣੇ ਆਇਆ ਸੀ ਸਾਨੂੰ, ਜਿਸ ਦਾ ਨਾਮ ਵੀਰਿੰਦਰ ਕੌਰ, ਜਿਹੜੀ ਆਪਣੇ ਖੋਖਰ ਫਰੀਦਕੋਟ ਦੀ ਰਹਿਣ ਵਾਲੀ ਸੀ, ਖੋਖਰ ਮਤਲਬ ਫਰੀਦਕੋਟ ਦੀ ਰਹਿਣ ਵਾਲੀ ਸੀ। ਇਹ ਜਿਹੜੀ ਵੀਰਿੰਦਰ ਕੌਰ ਸੀ, ਇਹ ਰੁਪਿੰਦਰ ਕੌਰ ਦੀ ਫਰੈਂਡ ਸੀ, ਬਹੁਤ ਚੰਗੀ ਫਰੈਂਡ ਸੀ, ਕਿਉਂਕਿ ਇਹ 10+2 ਦੇ ਵਿੱਚ ਜਿਹੜੀ 18 ਦੇ ਵਿੱਚ ਇਕੱਠੀਆਂ ਫਰੈਂਡ ਸੀ ਤੇ ਇਕੱਠੀਆਂ ਇਹਨਾਂ ਸਟੱਡੀ ਕੀਤੀ ਸੀ। ਜਿਹੜੀ ਦੋਸ਼ੀ ਰੁਪਿੰਦਰ ਕੌਰ ਉਸ ਤੋਂ ਬਾਅਦ ਕੈਨੇਡਾ ਚਲੀ ਜਾਂਦੀ ਹੈ ਤੇ 25 ਦੇ ਵਿੱਚ ਇਹ ਵਾਪਸ ਆਉਂਦੀ ਹੈ ਤੇ ਦੁਬਾਰਾ ਫਿਰ ਇਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੋ ਜਾਂਦਾ ਹੈ। ਤੇ ਇਸ ਮੁਕੱਦਮੇ ਦੇ ਵਿੱਚ ਜਿਹੜੀ ਦੋਸ਼ੀ ਹੁਣ ਅਸੀਂ ਵੀਰਿੰਦਰ ਕੌਰ ਦੀ ਅਰੈਸਟ ਪਾਈ ਹੈ, ਇਸ ਨੂੰ ਇਸ ਜਿਹੜਾ ਮਰਡਰ ਹੋਇਆ ਉਸ ਬਾਰੇ ਜਿਹੜੀ ਇਸ ਦੀ ਫਰੈਂਡ ਸੀ ਰੁਪਿੰਦਰ ਕੌਰ, ਉਸ ਨੇ ਇਸ ਨਾਲ ਜਿਹੜੀ ਗੱਲ ਕਲੀਅਰ ਕੀਤੀ ਹੋਈ ਸੀ ਵੀ ਮੈਂ ਇਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣਾ ਹੈ। ਤੇ ਉਸ ਕਰਕੇ ਜਿਹੜਾ ਇਸ ਨੂੰ ਅਸੀਂ ਹੁਣ ਇਸ ਮੁਕੱਦਮੇ ਦੇ ਵਿੱਚ ਅਰੈਸਟ ਪਾ ਲਈ ਤੇ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਇਸ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਵੀ ਇਸ ਜਿਹੜਾ ਮਰਡਰ ਦੇ ਸਬੰਧ ਦੇ ਵਿੱਚ ਇਹਨੂੰ ਹੋਰ ਕਿੰਨੀ ਕੁ ਜਾਣਕਾਰੀ ਸੀ ਤੇ ਕਿੱਥੇ ਕਿੱਥੇ ਇਹਦੀ ਇਨਵੋਲਵਮੈਂਟ ਰਹੀ।
ਜਿਹੜੀ ਲੜਕੀ ਸਰ ਅੱਜ ਗ੍ਰਿਫਤਾਰ ਕੀਤੀ ਹੈ, ਇਹਦਾ ਕੋਈ ਬੈਕਵਰਡ ਵੀ ਕੋਈ ਹੈ ਕਿਸੇ ਨਾਲ ਕੋਈ?
ਜਿਹੜੀ ਵੀਰਿੰਦਰ ਕੌਰ ਹੈ, ਇਹ ਜਿਹੜੀ ਹੁਣ ਜਿਹੜੀ ਜੀ ਇਹਦੀ ਕੋਈ ਉਮਰ ਹੈ 26 ਸਾਲ ਹੈ ਤੇ ਇਹ BSc OTT ਜਿਹੜੀ ਮੋਗੇ ਤੋਂ ਕਰ ਰਹੀ ਸੀ। ਆਪਰੇਸ਼ਨ ਥੀਏਟਰ ਦਾ ਕੋਈ OTT ਨਾਲ ਇਹਦਾ ਮੈਡੀਕਲ ਨਾਲ ਰਿਲੇਟਡ ਕੋਈ ਕੋਰਸ ਹੈ, ਉਹ ਤੇ ਸੈਕਿੰਡ ਈਅਰ ਸਟੂਡੈਂਟ ਹੈ। ਤੇ ਜਿਹੜੀ ਇਹ ਇਸ ਦੇ ਵਿੱਚ ਹੁਣ ਤੱਕ ਤੇ ਅਸੀਂ ਇਹ ਬਹੁਤ ਆਪਣੇ ਜਿਹੜੀਆਂ ਆਪਾਂ ਕਹਿੰਦੇ ਬੈਸਟ ਫਰੈਂਡ ਸੀ ਦੋਨੋਂ ਜਣੀਆਂ, ਤੇ ਇਸ ਕਰਕੇ ਜਿਹੜੀ ਇਹਨੂੰ ਜਿਹੜੀ ਦੋਸ਼ੀ ਰੁਪਿੰਦਰ ਨੇ ਇਸ ਨਾਲ ਸਾਰਾ ਇਹ ਜਿਹੜਾ ਡਿਸਕਲੋਜ਼ ਕੀਤਾ ਹੋਇਆ ਸੀ ਵੀ ਇਸ ਵਾਰਦਾਤ ਨੂੰ ਅੰਜਾਮ।
ਸਰ, ਇਸ ਕੇਸ ਦੇ ਵਿੱਚ ਹੋਰ ਕਿੰਨੀਆਂ ਕੁ ਅਰੈਸਟ ਹੋ ਚੁੱਕੀ ਹੈ? ਟੋਟਲ ਕਿੰਨੀਆਂ ਅਰੈਸਟ ਹੋਈਆਂ?
ਇਹਦੇ ਵਿੱਚ ਹੁਣ ਤੱਕ ਚਾਰ ਅਰੈਸਟ ਹੋ ਗਏ।
ਕੀ ਲੱਗਦਾ, ਕੋਈ ਅੱਗੇ ਕੋਈ ਹੋਰ ਖੁਲਾਸਾ ਹੋ ਸਕਦਾ ਜੀ?
ਦੇਖੋ, ਇਹ ਇੱਕ ਇਨਵੈਸਟੀਗੇਸ਼ਨ ਸਾਡੀ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਤੇ ਉਹਨਾਂ ਦੀ ਨਿਗਰਾਨੀ ਹੇਠ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਿੰਨਾ ਚਿਰ ਇਨਵੈਸਟੀਗੇਸ਼ਨ ਕਲੋਜ਼ ਨਹੀਂ ਹੁੰਦੀ, ਓਨਾ ਚਿਰ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਕਿਸੇ ਵੀ ਪਾਰਟ ਤੇ ਕਿਸੇ ਦਾ ਕੋਈ ਵੀ ਐਂਗਲ ਤੇ ਕੋਈ ਕਿਸੇ ਦੀ ਸ਼ਮੂਲੀਅਤ ਹੁੰਦੀ ਹੈ ਤੇ ਨੈਚੁਰਲ ਇਸ ਤੇ ਕਾਰਵਾਈ ਕੀਤੀ ਜਾਏਗੀ।
ਸਰ, ਇੱਕ ਸੋਸ਼ਲ ਮੀਡੀਆ ਤੋਂ ਉੱਪਰ ਲਗਾਤਾਰ ਹੀ ਅਲੱਗ-ਅਲੱਗ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਸ਼ਰਾਰਤੀ ਅਨਸਰਾਂ ਵੱਲੋਂ ਵੀ ਬਹੁਤ ਤਰ੍ਹਾਂ ਤਰ੍ਹਾਂ ਦੇ ਮੈਸੇਜ ਪਾਏ ਜਾ ਰਹੇ ਆ। ਸਰ, ਅਸਲ ਸੱਚਾਈ ਹੈ ਕੀ ਹੈ ਇਹਦੇ ਵਿੱਚ?
ਇਸ ਸੱਚਾਈ ਹੁਣ ਤੱਕ ਜੋ ਵੀ ਪੁਲਿਸ ਨੇ ਕਰ ਇਸ ਦਾ ਅਸੀਂ ਜਿਹੜਾ ਇਹਦੇ ਤੇ ਵਰਕ ਕਰ ਚੁੱਕੇ ਹਾਂ, ਉਹ ਬਿਲਕੁਲ ਕਈ ਉਹਦੀ ਕਲੀਅਰ ਹੋ ਚੁੱਕਾ ਵੀ ਇਹਦੇ ਵਿੱਚ ਜਿਹੜੇ ਮੇਨ ਤਿੰਨ ਦੋਸ਼ੀ ਸੀ, ਜਿਹੜਾ ਹੁਣ ਅਸੀਂ ਚੌਥੇ ਜਿਹੜੇ ਦੋਸ਼ੀ ਨੂੰ ਵੀ ਅਰੈਸਟ ਕੀਤਾ। ਬਿਲਕੁਲ ਜਿਹੜੀ ਇਹ ਜਿਹੜੀ ਤਫਤੀਸ਼ ਹੈ, ਬਿਲਕੁਲ ਤੱਥਾਂ ਦੇ ਆਧਾਰ 'ਤੇ ਸਹੀ ਅਤੇ ਕੰਮ ਕੀਤਾ ਜਾ ਰਿਹਾ, ਕਿਉਂਕਿ ਇਹਦੇ ਤੇ ਮਾਨਯੋਗ ਸਾਡੇ ਡੀ ਸਾਹਿਬ, ਐਸਐਸਪੀ ਸਾਹਿਬ ਖੁਦ ਨਿਗਰਾਨੀ ਕਰਦੇ ਇਸ ਤਫਤੀਸ਼ ਤੇ, ਕਿਉਂਕਿ ਇਹ ਬਹੁਤ ਹੀ ਇੱਕ ਜਿਹੜਾ ਮਰਡਰ ਸੀ, ਵਿਲੱਖਣਾ ਮਰਡਰ ਸੀਗਾ, ਕਿਉਂਕਿ ਇਹਨੇ ਰਿਸ਼ਤਿਆਂ ਨੂੰ ਥਾਂ ਥਾਂ ਕੀਤਾ ਸੀ। ਇਸ ਨੂੰ ਸੋਸ਼ਲ ਮੀਡੀਆ ਤੇ ਇੰਟਰਨੈਸ਼ਨਲ ਲੈਵਲ ਤੇ ਦੇਖਿਆ ਗਿਆ। ਇਸ ਲਈ ਹਮੇਸ਼ਾ ਹੀ ਪੁਲਿਸ ਤਾਂ ਹਰ ਕਿਸੇ ਵੀ ਕ੍ਰਾਈਮ ਨੂੰ ਹਰ ਐਂਗਲ ਤੇ ਕੰਮ ਕਰਦੀ, ਪਰ ਇਸ ਦੇ ਵਿੱਚ ਸਪੈਸ਼ਲ ਅਫਸਰ ਸਾਹਿਬਾਨਾਂ ਵੱਲੋਂ ਜਿਹੜੀ ਨਿਗਰਾਨੀ ਤੇ ਹੇਠ ਇਹ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ।
ਸਰ, ਇੱਕ ਜੇਲ੍ਹ ਦੇ ਵਿੱਚ ਵੀ ਜਿਹੜੇ ਹੈਗਾ ਵੀ ਕਹਿੰਦੇ ਵੀ ਥੋੜ੍ਹਾ ਜਿਹਾ ਬੈਰਕ ਬਦਲਣ ਵਗੈਰਾ, ਕੋਈ ਹੋਰ ਵੀ ਸੁਵਿਧਾਵਾਂ ਜਿਹੜੀਆਂ ਹੈਗੀਆਂ, ਥੋੜ੍ਹੀਆਂ ਜ਼ਿਆਦਾ ਨਹੀਂ ਕੀਤਾ ਜਾ ਰਿਹਾ, ਸੁਵਿਧਾਵਾਂ ਫੁੱਲ ਹੀ ਦਿੱਤੀਆਂ ਜਾ ਰਹੀਆਂ ਨੇ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ। ਜੇਲ੍ਹ ਦੇ ਵਿੱਚ ਕਿਸੇ ਵੀ ਕੋਈ ਵੀ ਕ੍ਰਾਈਮ ਕਰਕੇ ਜਾਂਦਾ, ਉਹਨਾਂ ਨੂੰ ਇੱਕੋ ਤਰ੍ਹਾਂ ਦੀ ਟਰੀਟਮੈਂਟ ਦਿੱਤਾ ਜਾਂਦਾ, ਜੋ ਉਹਨਾਂ ਦਾ ਰਹਿਣਾ, ਬਹਿਣਾ, ਸਹਿਣਾ ਜੋ ਵੀ ਉੱਥੇ ਉਹਨਾਂ ਦਾ, ਕੋਈ ਇਹੋ ਜਿਹੀ ਨਹੀਂ ਗੱਲ। ਸਾਨੂੰ ਨਹੀਂ ਲੱਗਦਾ ਵੀ ਕੋਈ ਇਹਨੂੰ ਕੋਈ ਦੋਸ਼ੀ ਰੁਪਿੰਦਰ ਕੌਰ ਨੂੰ ਕੋਈ ਉੱਥੇ ਸਪੈਸ਼ਲ ਕੋਈ।